ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਜ਼ਬੂਰ 33 ਅਧਿਆਇ ਦੀ 21 ਨੰਬਰ ਆਇਤ, ਸਾਡਾ ਮਨ ਤਾਂ ਉਸ ਵਿੱਚ ਆਨੰਦ ਰਹੇਗਾ, ਕਿਉਂ ਜੋ ਅਸੀਂ ਉਹਦੇ ਪਵਿੱਤਰ ਨਾਮ ਉੱਤੇ ਭਰੋਸਾ ਰੱਖਿਆ ਹੈ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਯਹੋਵਾ ਪਰਮੇਸ਼ਰ ਦੇ ਦਾਸ ਦਾਊਦ ਲਿਖਦੇ ਆ, ਕਹਿੰਦੇ ਕਿ ਸਾਡਾ ਮਨ ਉਸ ਵਿੱਚ ਆਨੰਦ ਰਹੇਗਾ, ਕਿਉਂ ਜੋ ਅਸੀਂ ਉਹਦੇ ਪਵਿੱਤਰ ਨਾਮ ਉੱਤੇ ਭਰੋਸਾ ਰੱਖਿਆ। ਸੱਚਮੁੱਚ ਪਰਮੇਸ਼ਰ ਜੀ ਦਾ ਇਹ ਵਚਨ ਜਿਹੜਾ ਆ, ਉਹ ਸਾਨੂੰ ਸਾਰਿਆਂ ਨੂੰ ਇਹੀ ਸਿਖਾਉਂਦਾ ਹੈ ਕਿ ਉਹਨਾਂ ਦਾ ਮਨ ਆਨੰਦ ਵਿੱਚ ਰਹਿੰਦਾ ਆ, ਜਿਹੜੇ ਪਰਮੇਸ਼ਰ ਦੇ ਉੱਪਰ ਭਰੋਸਾ ਰੱਖਦੇ ਆ, ਜਿਹੜਾ ਕਿ ਪਰਮੇਸ਼ਰ ਪਵਿੱਤਰ ਆ ਔਰ ਹਰ ਇੱਕ ਦੇ ਦਿਲਾਂ ਦੀਆਂ ਗੱਲਾਂ ਨੂੰ ਜਾਣਨ ਵਾਲਾ ਪਰਮੇਸ਼ਰ ਆ। ਤੋ ਆਓ ਅਸੀਂ ਵੀ ਅੱਜ ਦੇ ਇਸ ਵਚਨ ਦੇ ਦੁਆਰਾ ਪਰਮੇਸ਼ਰ ਜੀ ਦੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਰ ਸਾਡੇ ਮਨਾਂ ਦੇ ਵਿੱਚ ਵੀ ਆਨੰਦ ਪਾਵੇ ਔਰ ਸਾਡਾ ਜਿਹੜਾ ਭਰੋਸਾ ਆ ਯਹੋਵਾ ਪਰਮੇਸ਼ਰ ਦੇ ਉੱਪਰ ਮਜ਼ਬੂਤ ਕਰੇ ਔਰ ਸੱਚਮੁੱਚ ਪਰਮੇਸ਼ਰ ਸਾਨੂੰ ਦਇਆ ਦੇ ਨਾਲ, ਆਨੰਦ ਦੇ ਨਾਲ ਹਮੇਸ਼ਾ ਭਰਪੂਰ ਰੱਖਣ। ਤੋ ਆਓ ਪ੍ਰਾਰਥਨਾ ਕਰਦੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਖੁਦਾਵੰਦ ਜੀ। ਧੰਨਵਾਦ ਕਰਦੇ ਖੁਦਾਵੰਦ ਜੀ ਅੱਜ ਰਾਤ ਦੇ ਖੂਬਸੂਰਤ ਵਚਨ ਦੇ ਲਈ, ਸਵਰਗੀ ਮੰਨੇ ਦੇ ਲਈ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਰਾਤ ਦੇ ਸਮੇਂ ਪਰਮੇਸ਼ਰ ਜੀ ਸਵਰਗੀ ਮੰਨੇ ਦੇ ਨਾਲ ਰਜਾਇਆ ਪਰਮੇਸ਼ਰ ਜੀ, ਸਵਰਗੀ ਵਚਨ ਦੇ ਨਾਲ ਰਜਾਇਆ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ, ਤੁਸੀਂ ਕਿਹਾ ਜਿਹੜੇ ਤੁਹਾਡੇ ਤੇ ਭਰੋਸਾ ਕਰਦੇ ਆ, ਉਹ ਹਮੇਸ਼ਾ ਆਨੰਦ ਦੇ ਵਿੱਚ ਰਹਿੰਦੇ ਆ। ਮੇਰੇ ਮਹਾਨ ਖੁਦਾਵੰਦ ਜੀ, ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਜਿਨ੍ਹਾਂ ਭੈਣਾਂ ਭਾਈਆਂ ਦਾ ਭਰੋਸਾ ਪਰਮੇਸ਼ਰ ਜੀ ਤੁਹਾਡੇ ਉੱਪਰ ਨਹੀਂ ਹੈ ਮੇਰੇ ਖੁਦਾ, ਜਿਹੜੇ ਲੋਕ ਤੁਹਾਨੂੰ ਨਹੀਂ ਜਾਣਦੇ ਪ੍ਰਭੂ ਜੀ, ਜੋ ਦੁੱਖਾਂ ਮੁਸੀਬਤਾਂ ਦੇ ਵਿੱਚ ਪਏ ਹੋਏ ਨੇ ਖੁਦਾ ਪਰਮੇਸ਼ਰ ਜੀ, ਅੱਜ ਉਹਨਾਂ ਦੀ ਜ਼ਿੰਦਗੀਆਂ ਦੇ ਵਿੱਚ ਦਇਆ ਕਰੋ, ਕਿਰਪਾ ਕਰੋ ਮਹਾਨ ਖੁਦਾਵੰਦ ਜੀ। ਉਹਨਾਂ ਨੂੰ ਆਪਣਾ ਵਚਨ ਦਿਓ, ਭਰੋਸਾ ਦਿਓ, ਵਿਸ਼ਵਾਸ ਦਿਓ ਖੁਦਾ। ਉਹਨਾਂ ਦੀ ਜ਼ਿੰਦਗੀਆਂ ਦੇ ਵਿੱਚੋਂ ਹਰ ਤਰ੍ਹਾਂ ਦੀ ਕਮੀ ਘਟੀ ਨਿਕਲ ਜਾਵੇ ਖੁਦਾਵੰਦ ਜੀ। ਉਹ ਪਰਮੇਸ਼ਰ ਤੁਹਾਡੇ ਨਾਮ ਨੂੰ ਜਾਣ ਸਕਣ ਔਰ ਪ੍ਰਭੂ ਜੀ ਤੁਹਾਡੇ ਨਾਮ ਦੇ ਵਿੱਚ ਆਨੰਦਿਤ ਹੋ ਸਕਣ। ਸਮਰਥੀ ਖੁਦਾ, ਦਇਆ ਕਰਨਾ, ਕਿਰਪਾ ਕਰਨਾ ਮਹਾਨ ਪਰਮੇਸ਼ਰ ਜੀ। ਸਾਰੇ ਹੀ ਭੈਣ ਭਰਾਵਾਂ ਨੂੰ ਖੁਦਾਵੰਦ ਜੀ ਆਪਣੇ ਆਨੰਦ ਦੀ ਭਰਪੂਰੀ ਦੇਣਾ ਔਰ ਪ੍ਰਭੂ ਜੀ ਆਪਣੇ ਵਿਸ਼ਵਾਸ ਦੇ ਨਾਲ ਭਰਪੂਰ ਕਰਨਾ। ਸਮਰਥੀ ਖੁਦਾ, ਦਇਆ ਕਰਨਾ, ਕਿਰਪਾ ਕਰਨਾ। ਅੱਜ ਦੇ ਇਹਨਾਂ ਵਚਨਾਂ ਨੂੰ ਪਰਮੇਸ਼ਰ ਸਾਡੇ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਵਸਾਉਣਾ ਖੁਦਾ। ਪਰਮੇਸ਼ਰ ਜੀ, ਇੱਕ ਇੱਕ ਜਨ ਨੂੰ ਖੁਦਾ ਇਹਨਾਂ ਵਚਨਾਂ ਦੇ ਦੁਆਰਾ ਆਸ਼ੀਸ਼, ਬਰਕਤ ਔਰ ਪਰਮੇਸ਼ਰ ਜੀ ਬਹੁਤ ਸਾਰੀਆਂ ਪ੍ਰਭੂ ਜੀ ਤੁਹਾਡੇ ਆਤਮਿਕ ਦਾਨਾਂ ਵਰਦਾਨਾਂ ਦੇ ਨਾਲ ਬਲੈਸ ਕਰਨਾ ਮਹਾਨ ਖੁਦਾ। ਧੰਨਵਾਦ ਕਰਦੇ ਆ ਪਰਮੇਸ਼ਰ ਜੀ ਕਿ ਤੁਸੀਂ ਸਾਨੂੰ ਹੁਣ ਤੱਕ ਸੰਭਾਲੀ ਰੱਖਿਆ ਖੁਦਾ। ਸੁਬਹ ਤੋਂ ਲੈ ਕੇ ਹੁਣ ਤੱਕ ਪਰਮੇਸ਼ਰ ਜੀ ਤੁਸੀਂ ਸਾਡੀ ਰਾਖੀ ਕੀਤੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰ ਕੇ ਰੱਖਿਆ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਸਮਰਥੀ ਜ਼ਿੰਦਾ ਜਲਾਲੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ ਸਹਾਇਤਾ ਕੀਤੀ ਖੁਦਾ। ਪਰਮੇਸ਼ਰ ਜੀ, ਸਾਡੇ ਭਰਾ ਪਰਮੇਸ਼ਰ ਜੀ ਬਾਹਰ ਕੰਮਾਂ ਦੇ ਲਈ ਗਏ ਖੁਦਾਵੰਦ ਜੀ, ਪਰਮੇਸ਼ਰ ਜੀ ਤੁਸੀਂ ਹਰ ਇੱਕ ਨੂੰ ਖੁਦਾ ਸਹੀ ਸਲਾਮਤ ਆਪਣੇ ਘਰਾਂ ਪਰਿਵਾਰਾਂ ਦੇ ਵਿੱਚ ਵਾਪਸ ਲੈ ਕੇ ਆਂਦਾ।
ਧੰਨਵਾਦ ਕਰਦੇ ਮਹਾਨ ਖੁਦਾਵੰਦ ਜੀ, ਤੁਹਾਡੇ ਪਵਿੱਤਰ ਆਤਮਾ ਜੀ ਨੇ ਸਾਡੀ ਸਾਰਿਆਂ ਦੀ ਮਦਦ, ਸਹਾਇਤਾ, ਅਗਵਾਈ ਕੀਤੀ ਖੁਦਾ। ਸਾਡੇ ਹੱਥਾਂ ਦੇ ਕੰਮਾਂ ਤੇ ਸਭ ਨੂੰ ਬਰਕਤ ਔਰ ਆਸ਼ੀਸ਼ ਦਿੱਤੀ। ਧੰਨਵਾਦ ਕਰਦੇ ਪਰਮੇਸ਼ਵਰ ਜੀ, ਤੁਸੀਂ ਸਾਨੂੰ ਆਤਮਿਕ ਬੁੱਧ ਦੇ ਨਾਲ ਬਲੈਸ ਕੀਤਾ ਖੁਦਾ। ਪ੍ਰਭੂ ਜੀ, ਆਤਮਿਕ ਬੁੱਧ ਪਰਮੇਸ਼ਵਰ ਜੀ ਤੁਸੀਂ ਸਾਨੂੰ ਦਿੱਤੀ ਖੁਦਾਵੰਦ ਜੀ, ਤਾਂ ਕਿ ਅਸੀਂ ਕਿਸੇ ਪਾਪ ਦੇ ਵਿੱਚ, ਬੁਰਾਈ ਦੇ ਵਿੱਚ ਨਾ ਪਈਏ ਖੁਦਾ। ਪਰ ਫਿਰ ਵੀ ਪ੍ਰਭੂ ਜੀ ਸਾਡੇ ਕੋਲੋਂ ਬਹੁਤ ਸਾਰੇ ਗਲਤੀਆਂ ਗੁਨਾਹ ਹੋ ਜਾਂਦੇ ਪ੍ਰਭੂ ਜੀ। ਸਾਡੇ ਜੀਵਨ 'ਚ ਬਹੁਤ ਸਾਰੇ ਛੋਟੇ ਛੋਟੇ ਗਲਤੀਆਂ ਗੁਨਾਹ ਪਰਮੇਸ਼ਵਰ ਜੀ ਹੋ ਜਾਂਦੇ ਆ ਖੁਦਾਵੰਦ ਜੀ। ਤੁਸੀਂ ਉਹਨਾਂ ਸਾਰੇ ਗਲਤੀਆਂ ਗੁਨਾਹਾਂ ਨੂੰ ਮਾਫ ਕਰੋ ਖੁਦਾ। ਪਰਮੇਸ਼ਵਰ ਜੀ, ਦਇਆ ਕਰੋ, ਕਿਰਪਾ ਕਰੋ ਮੇਰੇ ਮਹਾਨ ਖੁਦਾਵੰਦ ਜੀ। ਜੋ ਵੀ ਸਾਡੇ ਜੀਵਨ 'ਚ ਖੁਦਾ ਸਵੇਰ ਤੋਂ ਲੈ ਕੇ ਹੁਣ ਤੱਕ ਖੁਦਾਵੰਦ ਜੀ ਬੋਲਣ 'ਚ, ਸੁਣਨ 'ਚ, ਦੇਖਣ 'ਚ ਪਰਮੇਸ਼ਵਰ ਜੀ ਬਹੁਤ ਸਾਰੇ ਗਲਤੀਆਂ ਗੁਨਾਹ ਹੋਏ ਖੁਦਾਵੰਦ ਜੀ, ਉਹਨਾਂ ਨੂੰ ਮਾਫ ਕਰਨਾ। ਪਰਮੇਸ਼ਵਰ ਜੀ, ਸਾਨੂੰ ਆਪਣੀ ਕਿਰਪਾ ਦੇ ਵਿੱਚ, ਦਇਆ ਦੇ ਵਿੱਚ ਬਣਾਏ ਰੱਖਣਾ ਖੁਦਾਵੰਦ ਜੀ। ਹਰ ਇੱਕ ਬੁਰਾਈ ਤੋਂ ਸਾਨੂੰ ਦੂਰ ਰੱਖਣਾ ਮਹਾਨ ਖੁਦਾ। ਸਾਡੇ ਹੋਠਾਂ ਦੀ ਰਾਖੀ ਕਰਨਾ ਪਰਮੇਸ਼ਵਰ ਜੀ, ਦਇਆ ਕਰਨਾ, ਕਿਰਪਾ ਕਰਨਾ ਮਹਾਨ ਪਰਮੇਸ਼ਵਰ ਜੀ। ਔਰ ਖੁਦਾ ਸਾਨੂੰ ਮਾਫ ਕਰਨਾ ਪਰਮੇਸ਼ਵਰ ਜੀ, ਅੱਗੇ ਤੋਂ ਪਵਿੱਤਰਤਾਈ ਵਾਲਾ ਜੀਵਨ ਦੇਣਾ ਖੁਦਾ। ਸਾਡਾ ਉੱਠਣਾ, ਬੈਠਣਾ, ਚੱਲਣਾ, ਫਿਰਨਾ ਪਰਮੇਸ਼ਵਰ ਜੀ ਤੁਹਾਡੀ ਹਜ਼ੂਰੀ ਵਿੱਚ ਤੁਹਾਨੂੰ ਪਸੰਦ ਆਉਣ ਵਾਲਾ ਹੋਵੇ ਖੁਦਾ। ਅਸੀਂ ਤੁਹਾਡੇ ਸਾਹਮਣੇ ਪਰਮੇਸ਼ਵਰ ਜੀ ਨਿਸ਼ਕਪਟ ਪਹੁੰਚੀਏ ਖੁਦਾ, ਸਾਡੇ ਵਿੱਚ ਕੋਈ ਵਲ ਛਲ ਨਾ ਹੋਵੇ ਪਰਮੇਸ਼ਵਰ ਜੀ, ਜੋ ਤੁਹਾਨੂੰ ਪਸੰਦ ਨਾ ਆਵੇ ਮੇਰੇ ਮਹਾਨ ਖੁਦਾ। ਅਜਿਹੀ ਕੋਈ ਵੀ ਗੱਲ ਸਾਡੇ ਜ਼ਿੰਦਗੀਆਂ ਦੇ ਵਿੱਚ ਨਾ ਹੋਵੇ ਮੇਰੇ ਮਹਾਨ ਖੁਦਾ। ਐਸੀ ਕੋਈ ਵੀ ਬੁਰਾਈ ਖੁਦਾ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਠਹਿਰਨੇ ਨਾ ਪਾਏ ਪ੍ਰਭੂ ਜੀ, ਜੋ ਸਾਡੇ ਤੋਂ ਸਾਨੂੰ ਦੂਰ ਕਰਦੀ ਹੈ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਵਰ ਜੀ, ਆਪਣੇ ਸਾਰੇ ਹੀ ਬੱਚਿਆਂ ਨੂੰ ਖੁਦਾ ਆਪਣੀ ਦਇਆ ਵਿੱਚ ਢੱਕ ਲਓ ਖੁਦਾਵੰਦ ਜੀ। ਰਾਤ ਦੇ ਸਮੇਂ ਦੇ ਲਈ ਖਾਸ ਤੌਰ ਤੇ ਪ੍ਰਾਰਥਨਾ ਕਰਦੇ ਖੁਦਾ, ਧੰਨਵਾਦ ਕਰਦੇ ਪ੍ਰਭੂ ਜੀ, ਜੋ ਤੁਸੀਂ ਸਾਨੂੰ ਹੁਣ ਤੱਕ ਜਿਉਂਦੇ ਦੀ ਧਰਤੀ ਤੇ ਜਿਉਂਦੇ ਰੱਖਿਆ ਪਰਮੇਸ਼ਵਰ ਜੀ। ਬਹੁਤ ਸਾਰੇ ਲੋਕ ਅੱਜ ਰਾਤ ਦਾ ਸਮਾਂ ਨਹੀਂ ਦੇਖ ਸਕੇ ਖੁਦਾ, ਪਰ ਤੁਹਾਡਾ ਧੰਨਵਾਦ ਕਰਦੇ ਪਰਮੇਸ਼ਵਰ, ਜੋ ਤੁਸੀਂ ਸਾਨੂੰ ਹੁਣ ਤੱਕ ਜਿਉਂਦੇ ਦੀ ਧਰਤੀ ਤੇ ਜੀਵਤ ਰੱਖਿਆ ਹੈ ਖੁਦਾਵੰਦ ਜੀ। ਅਸੀਂ ਪ੍ਰਭੂ ਜੀ ਆਪਣੇ ਪੈਰਾਂ ਤੇ ਚੱਲ ਪਾਏ ਖੁਦਾ, ਅਸੀਂ ਆਪਣੇ ਹੱਥਾਂ ਦੇ ਨਾਲ ਆਪਣੇ ਸਾਰੇ ਕੰਮਾਂ ਨੂੰ ਕੀਤਾ ਖੁਦਾ। ਪਰਮੇਸ਼ਵਰ ਜੀ, ਸਾਨੂੰ ਸਮਝ ਬੁੱਧ ਦਿੱਤੀ ਤੁਸੀਂ ਖੁਦਾਵੰਦ ਜੀ, ਤੇ ਅਸੀਂ ਸੋਚ ਸਕੇ, ਸਮਝ ਸਕੇ ਖੁਦਾ। ਧੰਨਵਾਦ ਕਰਦੇ ਪਰਮੇਸ਼ਵਰ ਜੀ, ਦਿਨ ਭਰ ਦੇ ਸਾਰੇ ਕੰਮਾਂ ਨੂੰ ਖੁਦਾਵੰਦ ਜੀ ਤੁਸੀਂ ਵੱਡੇ ਬਲ ਦੇ ਨਾਲ ਸਾਡੇ ਕੋਲੋਂ ਕਰਵਾਇਆ ਹੈ ਖੁਦਾਵੰਦ ਜੀ। ਦਇਆ ਕਰਨਾ ਪਰਮੇਸ਼ਵਰ ਜੀ, ਸਾਡੇ ਸਾਰਿਆਂ ਦੇ ਵਿੱਚੋਂ ਆਲਸੀ ਸੁਸਤੀ ਨੂੰ ਪ੍ਰਭੂ ਜੀ, ਆਲਸ ਨੂੰ, ਸੁਸਤੀ ਨੂੰ ਖੁਦਾਵੰਦ ਜੀ ਦੂਰ ਕਰਨਾ, ਜੋ ਸਾਨੂੰ ਗਰੀਬ ਬਣਾਉਂਦੀ ਹੈ ਮੇਰੇ ਮਹਾਨ ਖੁਦਾਵੰਦ ਜੀ। ਸਾਡੇ ਹੱਥਾਂ ਦੇ ਕੰਮਾਂ ਨੂੰ ਬਲ ਦੇਣਾ ਪਰਮੇਸ਼ਵਰ ਜੀ, ਦਇਆ ਕਰਨਾ। ਰਾਤ ਦੇ ਸਮੇਂ ਦੇ ਵਿੱਚ ਸਾਰੇ ਭੈਣ ਭਰਾਵਾਂ ਨੂੰ ਸੰਭਾਲ ਕੇ ਰੱਖਣਾ ਪ੍ਰਭੂ ਜੀ। ਜੋ ਵੀ ਕਿਸੇ ਭੈਣ ਭਰਾ ਦੇ ਜ਼ਿੰਦਗੀ 'ਚ ਚਿੰਤਾ, ਬੋਝ, ਡਿਪਰੈਸ਼ਨ ਆ ਖੁਦਾਵੰਦ ਜੀ, ਜਾਂ ਕਿਸੇ ਤਰ੍ਹਾਂ ਦਾ ਕੋਈ ਪਰਮੇਸ਼ਵਰ ਜੀ ਬੋਝ ਆ ਮੇਰੇ ਮਹਾਨ ਖੁਦਾਵੰਦ ਜੀ, ਅੱਜ ਉਹਨਾਂ ਨੂੰ ਹਰ ਇੱਕ ਬੋਝ ਤੋਂ ਆਜ਼ਾਦ ਕਰਨਾ। ਔਰ ਪ੍ਰਭੂ ਜੀ, ਜੋ ਭੈਣ ਭਰਾਵਾਂ ਨੂੰ ਰਾਤ ਦੇ ਸਮੇਂ ਨੀਂਦ ਨਹੀਂ ਆਉਂਦੀ ਖੁਦਾਵੰਦ ਜੀ, ਅੱਜ ਉਹਨਾਂ ਨੂੰ ਸਵਰਗ ਰਾਜ ਤੋਂ ਗੂੜ੍ਹੀ ਮਿੱਠੀ ਨੀਂਦ ਦੇ ਨਾਲ ਬਲੈਸ ਕਰਨਾ ਖੁਦਾ, ਤਾਂ ਕਿ ਪ੍ਰਭੂ ਜੀ ਤੁਹਾਡੇ ਬੱਚੇ ਪਰਮੇਸ਼ਵਰ ਤੁਹਾਡੇ ਵਿੱਚ ਆਨੰਦ ਦੇ ਨਾਲ, ਸ਼ਾਂਤੀ ਦੇ ਨਾਲ ਸੌਂ ਸਕਣ ਮੇਰੇ ਖੁਦਾ। ਔਰ ਪਰਮੇਸ਼ਵਰ ਜੀ, ਦਇਆ ਕਰਨਾ ਖੁਦਾਵੰਦ ਜੀ, ਜੋ ਵੀ ਵੈਰੀ ਦੀਆਂ ਸ਼ਕਤੀਆਂ ਇਹਨਾਂ ਨੂੰ ਰਾਤ ਦੇ ਸਮੇਂ ਤੰਗ ਪਰੇਸ਼ਾਨ ਕਰਦੀਆਂ ਖੁਦਾ, ਹਰ ਇੱਕ ਵੈਰੀ ਦੀ ਸ਼ਕਤੀ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰਦੇ ਹਾਂ, ਰੱਦ ਕਰਦੇ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਮਹਾਨ ਖੁਦਾਵੰਦ ਜੀ। ਰਾਤ ਦੇ ਸਮੇਂ ਪਰਮੇਸ਼ਰ ਜੀ, ਤੁਹਾਡਾ ਪਵਿੱਤਰ ਆਤਮਾ ਹਰ ਇੱਕ ਘਰ ਪਰਿਵਾਰ ਦੇ ਵਿੱਚ ਚੱਲਦਾ ਫਿਰਦਾ ਨਜ਼ਰ ਆਵੇ ਖੁਦਾ। ਹਰ ਇੱਕ ਘਰ ਪਰਿਵਾਰ ਨੂੰ ਹਰ ਇੱਕ ਜਾਦੂ ਟੋਣੇ ਦੀ ਸਪਿਰਿਟ ਤੋਂ ਬਚਾ ਕੇ ਰੱਖਣਾ ਖੁਦਾਵੰਦ ਜੀ। ਵੈਰੀ ਦੀ ਹਰ ਇੱਕ ਚਲਾਕੀ ਤੋਂ, ਸ਼ੈਤਾਨੀ ਤੋਂ ਬਚਾ ਕੇ ਰੱਖਣਾ ਖੁਦਾ। ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰਕੇ ਰੱਖਣਾ, ਬੱਚੇ ਤੋਂ ਲੈ ਕੇ ਪ੍ਰਭੂ ਜੀ ਬਜ਼ੁਰਗਾਂ ਤੱਕ ਖੁਦਾਵੰਦ ਜੀ, ਨੌਜਵਾਨਾਂ ਨੂੰ ਪਰਮੇਸ਼ਰ ਜੀ, ਸਭ ਨੂੰ ਆਪਣੇ ਦਇਆ ਵਿੱਚ ਢੱਕ ਕੇ ਰੱਖਣਾ ਖੁਦਾ। ਵੈਰੀ ਦੀ ਕੋਈ ਵੀ ਸ਼ਕਤੀ ਪ੍ਰਭੂ ਜੀ ਸਾਡੇ ਘਰਾਂ ਦੇ ਕਿਸੇ ਵੀ ਮੈਂਬਰ ਨੂੰ ਛੋਹਣੇ ਨਾ ਪਾਏ ਖੁਦਾਵੰਦ ਜੀ। ਪ੍ਰਭੂ ਜੀ, ਇਹ ਸਭ ਮੇਰੇ ਘਰਾਣੇ ਦੇ ਲੋਕ ਆ ਖੁਦਾ, ਇਹਨਾਂ ਸਾਰਿਆਂ ਤੇ ਦਇਆ ਕਰਨਾ ਪ੍ਰਭੂ ਜੀ। ਇਹਨਾਂ ਨੂੰ ਬਿਮਾਰੀਆਂ ਤੋਂ ਪ੍ਰਭੂ ਜੀ, ਵੀਕਨੈਸ ਤੋਂ ਖੁਦਾਵੰਦ ਜੀ, ਹਰ ਇੱਕ ਕਰਜ਼ੇ ਤੋਂ, ਹਰ ਇੱਕ ਸ਼ਰਾਪ ਤੋਂ ਪ੍ਰਭੂ ਜੀ ਇਹਨਾਂ ਨੂੰ ਮਾਫ ਕਰਨਾ ਪ੍ਰਭੂ ਜੀ, ਇਹਨਾਂ ਨੂੰ ਆਜ਼ਾਦ ਕਰਨਾ ਖੁਦਾਵੰਦ ਜੀ, ਦਇਆ ਕਰਨਾ ਸਮਰਥੀ ਖੁਦਾਵੰਦ ਜੀ। ਔਰ ਪ੍ਰਭੂ ਜੀ ਸਭ ਨੂੰ ਆਤਮਿਕ ਦਾਨਾਂ ਵਰਦਾਨਾਂ ਦੇ ਨਾਲ ਬਲੈਸ ਕਰਨਾ ਖੁਦਾ। ਜਿੱਦਾਂ ਸਾਨੂੰ ਪ੍ਰਭੂ ਜੀ ਰੋਟੀ ਪਾਣੀ ਦੀ ਭੁੱਖ ਪਿਆਸ ਲੱਗਦੀ ਹੈ ਖੁਦਾ, ਇਸੇ ਤਰ੍ਹਾਂ ਅਸੀਂ ਤੁਹਾਡੇ ਵਚਨ ਦੇ ਭੁੱਖੇ ਤੇ ਪਿਆਸੇ ਹੋਈਏ ਖੁਦਾਵੰਦ ਜੀ। ਹਰ ਵੇਲੇ ਸਾਡੇ ਮਨਾਂ ਦੇ ਅੰਦਰ ਤੁਹਾਡਾ ਵਚਨ ਰਹੇ ਖੁਦਾਵੰਦ ਜੀ। ਵੈਰੀ ਦੇ ਲੁਕਣ ਦੀ ਕੋਈ ਵੀ ਜਗ੍ਹਾ ਸਾਡੇ ਸਰੀਰਾਂ ਦੇ ਵਿੱਚ ਨਾ ਬਚੇ ਪਰਮੇਸ਼ਰ ਜੀ। ਸਾਡੇ ਦਿਮਾਗਾਂ ਦੇ ਵਿੱਚ ਪਰਮੇਸ਼ਰ ਜੀ ਵੈਰੀ ਦਾ ਕੋਈ ਵੀ ਕਣ ਖੁਦਾਵੰਦ ਜੀ ਮੌਜੂਦ ਨਾ ਹੋਵੇ ਮੇਰੇ ਮਹਾਨ ਖੁਦਾਵੰਦ ਜੀ। ਪ੍ਰਭੂ ਜੀ, ਸਾਡੇ ਸੋਚਾਂ ਵਿਚਾਰਾਂ ਤੇ ਕਬਜ਼ਾ ਵਾਸ ਕਰੋ ਮੇਰੇ ਪਰਮੇਸ਼ਰ, ਸਾਡੇ ਜ਼ਿੰਦਗੀਆਂ ਤੇ ਕਬਜ਼ਾ ਵਾਸ ਕਰੋ ਖੁਦਾਵੰਦ ਜੀ। ਇਹ ਤੁਹਾਡੀਆਂ ਹੈਕਲਾਂ ਪਰਮੇਸ਼ਰ ਜੀ, ਤੁਸੀਂ ਸਭਨਾਂ ਨੂੰ ਆਪਣੇ ਹੱਥਾਂ ਵਿੱਚ ਲੈ ਲਓ ਖੁਦਾ। ਦਇਆ ਕਰੋ, ਕਿਰਪਾ ਕਰੋ, ਰਹਿਮ ਕਰੋ। ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਪਰਮੇਸ਼ਰ ਜੀ, ਸੌਂਦੇ ਸਮੇਂ ਖੁਦਾ ਪ੍ਰਭੂ ਜੀ ਤੁਹਾਡੇ ਸਵਰਗੀ ਦੂਤ ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਰਾਖੀ ਕਰਨ ਖੁਦਾਵੰਦ ਜੀ। ਔਰ ਪ੍ਰਭੂ ਜੀ ਇਹਨਾਂ ਦੇ ਘਰਾਂ ਪਰਿਵਾਰਾਂ ਦੇ ਇਰਦ ਗਿਰਦ ਵੀ ਰਾਖੀ ਕਰਨ ਖੁਦਾ। ਦਇਆ ਕਰਨਾ, ਸਵਰਗ ਰਾਜ ਤੋਂ ਗੂੜ੍ਹੀ ਤੇ ਮਿੱਠੀ ਨੀਂਦ ਦੇ ਨਾਲ ਬਲੈਸ ਕਰਨਾ ਖੁਦਾ। ਸੁਪਨਿਆਂ ਦੇ ਰਾਹੀਂ ਇਹਨਾਂ ਨਾਲ ਗੱਲਾਂ ਬਾਤਾਂ ਕਰਨਾ ਖੁਦਾਵੰਦ ਜੀ। ਆਪਣੇ ਵਚਨਾਂ ਦੇ ਗੁੱਝੇ ਭੇਦਾਂ ਨੂੰ ਪਰਮੇਸ਼ਰ ਜੀ ਇਹਨਾਂ ਸਭਨਾਂ ਤੇ ਪ੍ਰਗਟ ਕਰਨਾ ਖੁਦਾਵੰਦ ਜੀ। ਔਰ ਪ੍ਰਭੂ ਜੀ ਸਵੇਰ ਜਲਦੀ ਉਠਾਉਣਾ ਆਪਣੀ ਮਹਿਮਾ ਦੇ ਲਈ ਖੁਦਾਵੰਦ ਜੀ, ਤਾਂ ਕਿ ਅਸੀਂ ਸਭ ਜਣ ਰਲ ਕੇ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰ ਸਕੀਏ ਖੁਦਾ। ਔਰ ਪਰਮੇਸ਼ਰ ਤੁਹਾਡੀ ਹਜ਼ੂਰੀ ਦੇ ਵਿੱਚ ਸਭ ਜਣ ਪਰਮੇਸ਼ਰ ਜੀ ਸਵੇਰ ਦੀ ਪਹਿਲੀ ਭੇਟ ਨੂੰ ਲੈ ਕੇ ਆਨੰਦ ਦੇ ਨਾਲ, ਜੈਕਾਰਿਆਂ ਦੇ ਨਾਲ ਪਹੁੰਚੀਏ ਖੁਦਾ। ਪ੍ਰਭੂ ਜੀ, ਨੀਂਦ, ਸੁਸਤੀ, ਆਲਸ ਸਾਡੀ ਜ਼ਿੰਦਗੀਆਂ ਦੇ ਵਿੱਚੋਂ ਪਰਮੇਸ਼ਰ ਜੀ ਸਾਨੂੰ ਤੁਹਾਡੇ ਨਾਮ ਤੋਂ ਦੂਰ ਨਾ ਕਰਨੇ ਪਾਏ ਖੁਦਾ। ਧੰਨਵਾਦ ਕਰਦੇ ਪਰਮੇਸ਼ਰ ਜੀ, ਅੱਜ ਤੁਸੀਂ ਸਾਡੀਆਂ ਦੁਆਵਾਂ ਪ੍ਰਾਰਥਨਾ ਸੁਣੀਆਂ ਔਰ ਵਿਸ਼ਵਾਸ ਕਰਦੇ ਹਾਂ ਕਿ ਤੁਸੀਂ ਉਹਨਾਂ ਦਾ ਉੱਤਰ ਦਿੱਤਾ ਹੈ ਖੁਦਾ। ਧੰਨਵਾਦ ਕਰਦੇ ਹਾਂ ਪਰਮੇਸ਼ਰ ਜੀ ਸਾਰੀ ਦੁਆ ਪ੍ਰਾਰਥਨਾ ਦੇ ਲਈ, ਔਰ ਰਾਤ ਦੇ ਸਾਰੇ ਸਮੇਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹੋਏ ਪਰਮੇਸ਼ਰ ਜੀ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗ ਲੈਂਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।